Akali Dal ਨੇ ਆਪਣੇ ਸੀਨੀਅਰ ਲੀਡਰ kulwant singh ਅਤੇ ਹੋਰ ਬਾਰਾਂ ਲੀਡਰਾਂ ਨੂੰ ਮਿਊਨਿਸਪਲ ਚੋਣਾਂ 'ਚ ਬਗਾਵਤ ਕਾਰਨ ਐਕਸਪੈਲ ਕੀਤਾ ਗਾ। ਸਾਡੇ ਨਾਲ kulwant singh ਨੇ। ਕੁਲਵੰਤ ਜੀ, ਤੁਸੀਂ ਪਾਰਟੀ ਦੇ ਖਿਲਾਫ ਬਗਾਵਤ ਕਿਉਂ ਕੀਤੀ?
ਅਸੀਂ ਪਾਰਟੀ ਦੇ ਖਿਲਾਫ ਬਗਾਵਤ ਨਹੀਂ ਕੀਤੀ। ਐਕਚੁਅਲ ਦੇ ਵਿੱਚ ਜਿਹੜਾ ਲੋਕਲ ਇੱਥੇ ਸਾਡਾ ਲੀਡਰ ਆ ਬਲਵੰਤ ਸਿੰਘ ਰਾਮੂਵਾਲੀਆ, ਇਹ ਉਹਦੇ ਖਿਲਾਫ ਬਗਾਵਤ ਆ, ਉਹਦੇ ਬਗਾਵਤ ਉਹਦੇ ਵਿਰੁੱਧ ਹੀ ਗੁੱਸਾ ਹੈ ਇਹਨਾਂ।
ਰਾਮੂਵਾਲੀਆ ਕਹਿ ਰਹੇ ਨੇ ਕਿ ਪ੍ਰਾਪਰਟੀ ਡੀਲਰ ਨੇ ਜਿਹੜੇ, ਉਹਨਾਂ ਦਾ ਦੌਰ ਪਾਰਟੀ 'ਚੋਂ ਖਤਮ ਹੋ ਗਿਆ, ਹੁਣ ਰਾਮੂਵਾਲੀਆ ਵਰਗੇ ਜਿਹੜੇ ਪੰਥਕ ਲੋਕ ਨੇ ਜਾਂ ਗਰੀਬ ਲੋਕ ਨੇ, ਉਹ ਹੁਣ ਪਾਰਟੀ ਚਲਾਉਣਗੇ।
ਇੱਕ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਰਾਮੂਵਾਲੀਆ ਗਰੀਬ ਨਹੀਂ ਹੈ। ਨੰਬਰ ਦੂਜੀ ਗੱਲ ਇਹ ਦਾ ਵੀ ਮੇਰਾ ਕੰਮ ਆ ਜਿਹੜਾ, ਮੈਂ ਸ਼ੁਰੂ ਤੋਂ ਹੀ ਸਿਆਸਤ ਨਾਲ ਜੁੜਿਆ ਹੋਇਆ, ਮੈਨੂੰ ਪੱਚੀ ਸਾਲ ਹੋ ਗਏ ਸਿਆਸਤ ਦੇ ਨਾਲ ਜੁੜੇ ਨੂੰ। ਮੈਂ ਪੰਚ ਵੀ ਰਿਹਾ, ਮੈਂ ਐਮ ਸੀ ਵੀ ਰਿਹਾ, ਮੈਂ ਪ੍ਰਧਾਨ ਵੀ ਰਿਹਾ, ਮੈਂ ਫੇਰ ਪ੍ਰਧਾਨ।
ਫਿਰ ਇਹੋ ਜਿਹੇ ਬੰਦਿਆਂ ਦੀ ਕਿਉਂ ਚੱਲਣ ਲੱਗੀ ਪਾਰਟੀ 'ਚ? ਕੰਮ ਤੁਸੀਂ ਕਰਦੇ ਰਹੇ ਪਾਰਟੀ ਲਈ ਤੇ ਰਾਮੂਵਾਲੀਆ ਦੀ ਚੱਲ ਰਹੀ ਹੈ ਪਾਰਟੀ 'ਚ।
ਨਹੀਂ, ਹੁਣ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਕਿਉਂਕਿ ਬੰਦੇ ਇਹਨਾਂ ਬੰਦਿਆਂ ਕੋਲ ਲੱਛੇਦਾਰ ਭਾਸ਼ਾ ਹੈ, ਲੱਛ ਲੱਛੇਦਾਰ ਆਵਾਜ਼ ਹੈ, ਅਤੇ ਇਸ ਕਰਕੇ ਸ਼ਾਇਦ ਇਹ ਅੱਗੇ ਆ ਜਾਂਦੇ ਨੇ ਅਤੇ ਸਾਡੇ ਵਰਗੇ ਬੰਦੇ ਜਿਹੜੇ ਕੰਮ ਕਰਨ ਵਾਲੇ ਆ ਉਹ ਪਿੱਛੇ ਰਹਿ ਜਾਂਦੇ ਨੇ।
ਇਹ ਤੈਅ ਹੈ ਕਿ ਫਿਰ ਇਸ ਗੱਲਾਂ ਦੇ ਨਾਲ ਅਕਾਲੀ ਦਲ ਦਾ ਨੁਕਸਾਨ ਹੋਊ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ।
ਜੇ ਇੱਦਾਂ ਦੇ ਲੀਡਰ ਅੱਗੇ ਆਉਣਗੇ ਅਤੇ ਇੱਦਾਂ ਦੇ ਕੰਮ ਵਰਕਰਾਂ ਦੇ ਨਾਲ ਪਾਰਟੀ ਦਾ ਕਰਨਗੇ ਤਾਂ ਪੱਕਾ ਹੈ ਵੀ ਅਕਾਲੀ ਦਲ ਦਾ ਨੁਕਸਾਨ ਜਿਹੜਾ ਉਹ ਤੈਅ ਹੈ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.